ਵਧੇ ਹੋਏ ਰੇਟਾਂ ਨੂੰ ਲੈ ਕੇ ਕਿਸਾਨਾਂ ਵੱਲੋਂ ਲੁਧਿਆਣਾ ਦਾ ਸਭ ਤੋਂ ਮਹਿੰਗਾ ladowal toll plaza ਕੀਤਾ ਇੱਕ ਵਾਰ ਫਿਰ ਤੋਂ ਫ੍ਰੀ। ਐਤਵਾਰ ਤਕਰੀਬਨ 11 ਵਜੇ ਦੇ ਕਰੀਬ Sardar Dilbag Singh Gill, state president, Bharati Kisan Mazdoor union Punjab ਨੇ ਮੀਡੀਆ ਨਾਲ ਗੱਲਬਾਤ ਕੀਤੀ ਅਤੇ ਦੱਸਿਆ ਕਿ ਟੋਲ ਦੇ ਇਸ ਸਾਲ ਵਿੱਚ ਤਿੰਨ ਵਾਰ ਰੇਟ ਵਧੇ ਨੇ ਅਤੇ ਵਧੇ ਰੇਟਾਂ ਨੂੰ ਮੁੱਖ ਰੱਖਦੇ ਹੋਏ ਅਤੇ ਪਬਲਿਕ ਦੀ ਮੰਗ ਨੂੰ ਲੈ ਕੇ ਸਾਡੀਆਂ ਦੋ ਜਥੇਬੰਦੀਆਂ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਅਤੇ BKU Doaba ਵੱਲੋਂ ਟੋਲ ਨੂੰ ਫ੍ਰੀ ਕਰ ਦਿੱਤਾ ਗਿਆ ਹੈ।
ਮੇਰਾ ਨਾਮ Dilbag Singh Gilla, state president, Bharati Kisan Mazdoor union Punjab. ਇਹ ਟੋਲ ਦੇ ਨਾਲ ਇਸ ਸਾਲ ਦੇ ਵਿੱਚ ਤਿੰਨ ਵਾਰੀ ਰੇਟ ਵਧੇ ਨੇ। ਇਹ ਵਾਧੇ ਰੇਟਾਂ ਨੂੰ ਮੁੱਖ ਰੱਖ ਕੇ ਪਬਲਿਕ ਦੀ ਮੰਗ ਦੇ ਉੱਪਰ ਅਸੀਂ ਇਹ ਦੋ ਜਥੇਬੰਦੀਆਂ ਵੱਲੋਂ, ਬੀਕੇਯੂ ਦੁਆਬਾ ਤੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਟੋਲ ਫ੍ਰੀ ਕਰਤਾ।
ਉਹਨਾਂ ਕਿਹਾ ਕਿ toll plaza ਦੀ ਮੁਨਿਆਦ ਖਤਮ ਹੋਏ 2 ਸਾਲ ਹੋ ਗਏ ਹਨ, ਇਸ ਕਰਕੇ ਇਹ ਬੰਦ ਹੋਣਾ ਚਾਹੀਦਾ ਹੈ। ਜੇ ਸਰਕਾਰ ਬੰਦ ਨਹੀਂ ਕਰਦੀ ਤਾਂ ਉਹੀ ਪੁਰਾਣਾ ਰੇਟ 150 ਰੁਪਏ ਹੋਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਪਹਿਲਾਂ 150 ਰੁਪਏ ਵਿੱਚ 24 ਘੰਟੇ ਦਾ ਆਉਣ ਜਾਣ ਹੁੰਦਾ ਸੀ, ਦਿਹਾੜੀ ਵਿੱਚ 3-4 ਵਾਰ ਲੰਘ ਜਾਂਦੇ ਸਨ ਲੋਕ, ਤੇ ਹੁਣ 420 ਇੱਕ ਪਾਸੇ ਦਾ ਦਿਓ ਅਤੇ ਵਾਪਸ ਆ ਕੇ ਫਿਰ 420 ਦੇਣੇ ਪੈਂਦੇ ਨੇ। ਪ੍ਰਧਾਨ ਸਰਦਾਰ ਦਿਲਬਾਗ ਸਿੰਘ ਜੀ ਨੇ ਇਹ ਵੀ ਆਖਿਆ ਕਿ ਅਸੀਂ DC ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ ਸੀ ਅਤੇ NHAI ਨੂੰ ਵੀ ਪੱਤਰ ਲਿਖਿਆ ਸੀ। ਉਹਨਾਂ ਕਿਹਾ ਕਿ ਕਿਹੜਾ ਐਸਾ ਬਜਟ ਹੈ ਜਿਹੜਾ ਇਸੇ ਟੋਲ ਤੋਂ ਪੂਰਾ ਕੀਤਾ ਜਾਂਦਾ ਹੈ? ਹਰ ਰੋਜ਼ ਇਸ ਦੇ ਰੇਟ ਵਧਾ ਦਿੱਤੇ ਜਾਂਦੇ ਨੇ, ਇਹ ਸਹਿਣਯੋਗ ਨਹੀਂ ਹੈ ਅਤੇ ਸ਼ਰੇਆਮ ਪਬਲਿਕ ਦੀ ਜੇਬ ਉੱਤੇ ਡਾਕਾ ਪੈ ਰਿਹਾ, ਜੋ ਅਸੀਂ ਹੁਣ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਹਾਲਾਂਕਿ ਸਾਡੀਆਂ ਕਿਸਾਨਾਂ ਦੀਆਂ ਗੱਡੀਆਂ ਲੰਘਾ ਦਿੱਤੀਆਂ ਜਾਂਦੀਆਂ ਨੇ, ਪਰ ਫਿਰ ਵੀ ਇਹ ਪਬਲਿਕ ਨੂੰ ਮੁੱਖ ਰੱਖ ਕੇ ਅਸੀਂ ਇਹ ਫੈਸਲਾ ਲਿੱਤਾ ਹੈ। ਉਹਨਾਂ ਕਿਹਾ ਕਿ ਜਦ ਤੱਕ ਰੇਟ ਨਹੀਂ ਘਟਦੇ, ਅਸੀਂ ਇੱਥੇ ਹੀ ਧਰਨਾ ਪ੍ਰਦਰਸ਼ਨ ਕਰਦੇ ਰਹਾਂਗੇ।
ਮੇਰਾ ਨਾਮ ਦਿਲਬਾਗ ਸਿੰਘ ਗਿੱਲ ਆ, ਸਟੇਟ ਪ੍ਰੈਜ਼ੀਡੈਂਟ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ।
ਅੱਜ ਟੋਲ ਫ੍ਰੀ ਕੀਤਾ ਜੀ ਤੁਸੀਂ।
ਇਹ ਟੋਲ ਦੇ ਨਾਲ ਇਸ ਸਾਲ ਦੇ ਵਿੱਚ ਤਿੰਨ ਵਾਰੀ ਰੇਟ ਵਧੇ ਨੇ। ਇਹ ਵਾਧੇ ਰੇਟਾਂ ਨੂੰ ਮੁੱਖ ਰੱਖ ਕੇ ਪਬਲਿਕ ਦੀ ਮੰਗ ਦੇ ਉੱਪਰ ਅਸੀਂ ਇਹ ਦੋ ਜਥੇਬੰਦੀਆਂ ਵੱਲੋਂ, ਬੀਕੇਯੂ ਦੁਆਬਾ ਤੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਟੋਲ ਫ੍ਰੀ ਕਰਤਾ।
ਜੀ, ਕੀ ਲੱਗਦਾ ਜੀ, ਟੋਲ ਨੂੰ ਫ੍ਰੀ ਕੀਤਾ, ਪਿਛਲੇ ਦਿਨੀ ਕਾਲ ਵੀ ਦਿੱਤੀ ਹੈ ਤੁਸੀਂ, ਪਰ ਅੱਜ ਟੋਲ ਫ੍ਰੀ ਕਰ ਦਿੱਤਾ।
ਇਹਨਾਂ ਨੂੰ ਅਲਟੀਮੇਟਮ ਦਿੱਤਾ ਸੀ। ਉਸ ਤੋਂ ਪਹਿਲਾਂ ਅਸੀਂ ਡੀਸੀ ਸਾਹਿਬ ਨੂੰ ਇੱਕ ਵਾਰੀ ਮੰਗ ਪੱਤਰ ਵੀ ਦੇ ਕੇ ਆਏ ਆ, ਐਨਐਚਏ ਨੂੰ ਵੀ ਮੰਗ ਪੱਤਰ ਭੇਜਿਆ ਸੀ ਵੀ ਰੇਟ ਬਹੁਤ ਜ਼ਿਆਦਾ ਵੱਧ ਰਹੇ ਨੇ। ਕਿਹੜਾ ਸਰਕਾਰ ਦਾ ਇਹੋ ਜਿਹਾ ਬਜਟ ਆ ਜਿਹੜਾ ਇਸੇ ਟੋਲ ਦੇ ਉੱਪਰ ਪੈ ਰਿਹਾ? ਜਾਂ ਸਾਨੂੰ ਇਹ ਦੱਸੋ ਵੀ ਤੁਸੀਂ ਕਿਹੜੀ ਫੈਸਿਲਿਟੀ ਸਾਨੂੰ ਦੇ ਰਹੇ ਆ ਜਿਹਦਾ ਕਰਕੇ ਤੁਸੀਂ ਹਰ ਰੋਜ਼ ਇਹ ਟੋਲ ਦੇ ਰੇਟ ਵਧਾ ਰਹੇ ਆ ਤੁਸੀਂ। ਇਸ ਕਰਕੇ ਇਹ ਨਾ ਸਹਿਣਯੋਗ ਆ ਤੇ ਜਿਹੜਾ ਕਿ ਲੋਕਾਂ ਦੀ ਜੇਬ ਤੇ ਵੱਡਾ ਡਾਕਾ ਪੈ ਰਿਹਾ ਔਰ ਅਸੀਂ ਇਹ ਬਰਦਾਸ਼ਤ ਨਹੀਂ ਕਰ ਸਕਦੇ। ਹਾਲਾਂਕਿ ਸਾਡੀਆਂ ਕਿਸਾਨਾਂ ਦੀਆਂ ਗੱਡੀਆਂ ਜਿਹੜੀਆਂ ਲੰਘਦੀਆਂ ਨੇ, ਲੰਘਾ ਦਿੰਦੇ ਆ ਟੋਲ ਵਾਲੇ, ਪਰ ਫਿਰ ਵੀ ਕਿਤੇ ਨਾ ਕਿਤੇ ਪਬਲਿਕ ਨੂੰ ਮੁੱਖ ਰੱਖ ਕੇ ਅਸੀਂ ਇਹ ਜਿਹੜਾ ਫੈਸਲਾ ਲਿਆ ਵਾ।
ਕੀ ਲੱਗਦਾ ਜਿਹੜੀ ਤੁਹਾਡੇ ਵੱਲੋਂ
ਕਿੰਨੇ ਕਿੰਨੇ ਕੁ ਰੇਟਾਂ ਦੇ ਵਿੱਚ ਅਗਰ ਗੱਲ ਕਰੀਏ, ਤੁਸੀਂ ਜ਼ਿਕਰ ਕਰ ਰਹੇ ਸੀ, ਕਿੰਨੇ ਕੁ ਰੇਟਾਂ 'ਚ ਇਜ਼ਾਫਾ ਹੋਇਆ?
ਅਸੀਂ ਤੇ ਇਹ ਗੱਲ ਕਹਿੰਦੇ ਆ ਜੀ, ਇਹ 2 ਸਾਲ ਹੋ ਗਏ ਮੁਨਿਆਦ ਪੂਰੀ ਹੋਈ ਨੂੰ, ਇਹ ਟੋਲ ਹੀ ਫ੍ਰੀ ਬੰਦ ਹੋਣਾ ਚਾਹੀਦਾ। ਅਗਰ ਇਹ ਗਵਰਨਮੈਂਟ ਬੰਦ ਨਹੀਂ ਕਰਦੀ ਤਾਂ ਜਿਹੜਾ ਪੁਰਾਣਾ ਰੇਟ ਸੀ 150 ਰੁਪਈਆ, 150 ਰੁਪਏ 'ਚ 24 ਘੰਟੇ ਦੀ ਪਰਚੀ ਕੱਟਦੇ ਸੀ, ਤਿੰਨ ਚਾਰ ਵਾਰੀ ਆ ਜਾਈਦਾ ਸੀ। ਹੁਣ 430 ਦੀ ਪਰਚੀ ਤੇ ਇੱਕ ਪਾਸਾ ਹੁੰਦਾ, ਵਾਪਸੀ ਆਉਣਾ 430 ਫੇਰ ਦੇ ਦਿਓ। ਜੇ ਫਾਸਟੈਗ ਨਹੀਂ ਹੈਗਾ, ਜੇ ਫਾਸਟੈਗ ਤੇ ਆ ਤੇ ਫਿਰ ਬੰਦਾ ਲੰਘਦਾ ਵਾ, ਉਸ ਤਰ੍ਹਾਂ ਲੰਘਣ ਨਹੀਂ ਦਿੰਦੇ।
ਪ੍ਰਧਾਨ ਜੀ, ਤੁਹਾਡੇ ਵੱਲੋਂ ਐਲਾਨ ਕੀਤਾ ਗਿਆ ਸੀ ਸ਼ਨੀਵਾਰ ਤੱਕ, ਗੱਲਬਾਤ ਨਹੀਂ ਹੋਈ ਟੋਲ ਪਲਾਜ਼ੇ ਵਾਲਿਆਂ ਨਾਲ?
ਨਹੀਂ, ਸਾਡੀ ਕੋਈ ਨਹੀਂ ਹੋਈ, ਇਹ ਮੇਰੇ ਸਾਥੀ ਜਥੇਬੰਦੀ ਨੇ ਯੂਨੀਅਨ।
ਹੁਣ ਕਿੰਨੇ ਦਿਨਾਂ ਲਈ ਤੁਸੀਂ ਇਹ ਟੋਲ ਤੇ ਬੈਠੇ ਰਹੋਗੇ?
ਜਿੰਨਾ ਚਿਰ ਸਾਡੇ ਰੇਟ ਨਹੀਂ ਘੱਟਦੇ।
ਭਾਈ, ਕੀ ਨਾਮ ਹੈ ਜੀ?
ਪਹਿਲਾਂ ਤਾਂ ਜੀ ਮੈਂ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੰਦਰਵੀਰ ਸਿੰਘ ਕਾਦੀਆਂ, ਪ੍ਰਧਾਨ ਮਾਲਵਾ ਜ਼ੋਨ, ਭਾਰਤੀ ਕਿਸਾਨ ਯੂਨੀਅਨ ਦੁਆਬਾ ਜੀ। ਹਾਂਜੀ, ਅਸੀਂ ਟੋਲ ਫ੍ਰੀ ਕਰ ਦਿੱਤਾ ਗਿਆ ਹੈ ਜੀ, ਤੇ ਜਦ ਤੱਕ ਸਾਡੀਆਂ ਮੰਗਾਂ ਨਹੀਂ ਪੂਰੀਆਂ ਕਰਦੇ, ਜਿਵੇਂ ਪ੍ਰਧਾਨ ਦਿਲਬਾਗ ਸਿੰਘ ਗਿੱਲ ਉਹਨਾਂ ਨੇ ਦੱਸਿਆ ਆਪ ਜੀ ਨੂੰ ਸੰਖੇਪ ਵਿੱਚ, ਤੇ ਅਸੀਂ ਉਦੋਂ ਤੱਕ ਇੱਥੋਂ ਉੱਠਾਂਗੇ ਨਹੀਂ। ਅਸੀਂ ਟੋਲ ਫ੍ਰੀ ਚੱਲੂਗਾ ਜੀ ਇਹ।
ਕੀ ਲੱਗਦਾ ਜੀ, ਡਿਮਾਂਡ ਜਿਹੜੀ ਹੈ, ਕਿਹਾ ਜਾ ਰਿਹਾ ਕਿਸਾਨ ਲੰਘ ਜਾਂਦੇ ਨੇ, ਪਰ ਲੋਕ ਜਿਹੜੇ ਲੋਕਾਂ ਦੇ ਹਿੱਤ ਨੂੰ ਦੇਖਦੇ ਹੋਏ?
ਲੋਕਾਂ ਦੇ ਦੇਖੋ ਜੀ, ਕਿਸਾਨ ਜਥੇਬੰਦੀਆਂ ਲੋਕਾਂ ਨੂੰ ਅੱਜ ਸਾਰੀ ਗੱਲ ਦੀ ਸਮਝ ਆ ਗਈ। ਪਹਿਲਾਂ ਸਰਕਾਰਾਂ ਵੱਲੋਂ ਇਹ ਪ੍ਰਚਾਰ ਕੀਤਾ ਗਿਆ ਵੀ ਕਿਸਾਨ ਜਥੇਬੰਦੀਆਂ ਇਹ ਰਲਦੀਆਂ ਨਹੀਂ ਜੀ, ਇਹ ਹਰੇਕ ਜਗ੍ਹਾ ਧਰਨਾ ਲਾ ਲੈਂਦੀਆਂ ਨੇ। ਲੋਕਾਂ ਨੂੰ ਬੜਾ ਡੀਮੋਟੀਵੇਟ ਕੀਤਾ ਗਿਆ, ਪਰ ਅੱਜ ਲੋਕ ਬਹੁਤ ਸਮਝਦਾਰ ਆ। ਲੋਕਾਂ ਨੇ ਆ ਇਲੈਕਸ਼ਨ 'ਚ ਜਵਾਬ ਵੀ ਦੇ ਦਿੱਤਾ ਸਰਕਾਰ ਨੂੰ ਔਰ ਲੋਕੀ ਸਮਝ ਗਏ ਆ। ਔਰ ਤੁਸੀਂ ਪੁਰਾਣੀ ਹਿਸਟਰੀ ਦੇਖ ਲਓ, ਜਿਹੜੀ ਕਿਸਾਨ ਜਥੇਬੰਦੀਆਂ ਇਹ ਲੋਕ ਹਿੱਤ ਲਈ ਕੰਮ ਹਮੇਸ਼ਾ ਕਰਦੀਆਂ ਆਈਆਂ ਤੇ ਅਸੀਂ ਵੀ ਕਰਦੇ ਰਹਾਂਗੇ।